ਆਓ ਗੁਰੂ ਅਰਜਨ ਦੇਵ ਮਹਾਰਾਜ ਦਾ ਪੁਰਬ ਮਨਾ ਰਹੇ ਹਾਂ, ਕੁਝ ਉਹਨਾਂ ਦੇ ਜੀਵਨ ਵਿੱਚੋਂ ਅਸੀਂ ਕੁਝ ਪ੍ਰਾਪਤ ਕਰ ਲਈਏ। ਇੱਕ ਵਾਰੀ ਸਾਰੇ ਪ੍ਰੇਮ ਨਾਲ ਆਖੋਗੇ ਜੀ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਸਾਰੇ ਆਖੋਗੇ, ਬਹੁਤਾ ਵੱਡਾ ਨਹੀਂ ਹੈ, ਇੱਕ ਹੀ ਲਾਈਨ ਹੈ, ਰੋਜ਼ ਪੜ੍ਹਦੇ ਹੋ, ਤੇ ਜੇ ਸੁਣਦੇ ਆ ਪੜ੍ਹਦੇ ਆ ਪੜ੍ਹਦੇ ਆ ਸੁਣ ਕੇ ਇਹਨੂੰ ਚੇਤੇ ਕਰ ਲਈਏ, ਫਿਰ ਪੜ੍ਹ ਲਓਗੇ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜੂਨਾਂ ਤੋਂ ਮੁਕਤ ਹੋ ਜਾਵਾਂਗੇ। ਜੋਨ ਦਾ ਮਤਲਬ ਹੁੰਦਾ ਜੂਨ। ਸਤਿਗੁਰੂ ਜੀ ਕਹਿੰਦੇ ਜੂਨਾਂ ਤੋਂ ਮੁਕਤ ਹੋ ਜਾਵਾਂਗੇ ਜਦੋਂ ਅਸੀਂ ਗੁਰੂ ਅਰਜਨ ਦੇਵ ਮਹਾਰਾਜ ਦਾ ਸਿਮਰਨ ਕਰਾਂਗੇ, ਉਹਨਾਂ ਨੂੰ ਚੇਤੇ ਕਰਾਂਗੇ। ਲਾਹੌਰ ਦੇ ਰਹਿਣ ਵਾਲਾ ਇੱਕ ਪ੍ਰੇਮੀ, ਬੜਾ ਇਹਦਾ ਪ੍ਰੇਮ ਹੈ ਗੁਰੂ ਦੇ ਚਰਨਾਂ ਨਾਲ, ਬਹੁਤ ਪ੍ਰੇਮ ਹੈ। ਰਹਿਣ ਵਾਲਾ ਲਾਹੌਰ ਦਾ ਹੈ। ਨਾਂ ਇਹਦਾ ਜਿਹੜਾ ਲਿਖਿਆ ਉਹ ਬੁੱਧੂ ਲਿਖਿਆ ਹੋਇਆ ਹੈ। ਚੰਗਾ ਗੁਰਮੁਖ ਸੀ, ਲੋਕਾਂ ਨਾਲ ਭਾਈ ਜੋੜ ਦਿੱਤਾ, ਭਾਈ ਬੁੱਧੂ। ਰੱਬ ਦੀ ਬੰਦਗੀ ਵਾਲਾ, ਰੱਬ ਦੀ ਭਗਤੀ ਕਰਨ ਵਾਲਾ, ਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਹੋਇਆ। ਇੱਕ ਵਾਰੀ ਫਿਰ ਸਾਰੇ ਪੜ੍ਹ ਲਓਗੇ, ਜਪਿਓ ਜਿਨ ਅਰਜਨ, ਫਿਰ ਸੰਕਟ ਜੋਨ ਗਰਭ ਨਾ ਆਇਓ। ਇਹ ਜਾਤ ਦਾ ਕੁਲਾਲ ਭਾਈ ਬੁੱਧੂ, ਕੰਮ ਇਹਦਾ ਕੀ ਹੈ ਜੀ? ਇੱਟਾਂ ਪਕਾ ਕੇ ਆਵੇ, ਪਕਾ ਕੇ ਤੇ ਇੱਟਾਂ ਇਹ ਵੇਚਦਾ ਹੈ। ਇਸ ਵਾਰੀ ਇਹਨੇ ਸੋਚਿਆ ਵੀ ਹੁਣ ਕਿਸੇ ਤੋਂ ਮੈਨੂੰ ਚਾਹੇ ਕਰਜ਼ਾ ਲੈਣਾ ਪਵੇ ਤੇ ਮੈਂ ਕਰਜ਼ਾ ਚੁੱਕ ਕੇ ਵੀ ਇੰਨੀਆਂ ਇੱਟਾਂ ਜ਼ਿਆਦੀਆਂ ਪਕਾਵਾਂਗਾ ਤੇ ਜ਼ਿਆਦੀਆਂ ਵੇਚਾਂਗਾ, ਜਿਹਦੇ ਵਿੱਚੋਂ ਜ਼ਿਆਦਾ ਮੁਨਾਫਾ ਹੋ ਜਾਏਗਾ ਮੈਨੂੰ। ਆਵੇ ਪਾ ਦਿੱਤੇ। ਘਰ ਵਾਲੀ ਨੂੰ ਕਹਿਣ ਲੱਗਾ, ਭਗਵਾਨ ਨੇ, ਜੇ ਮੈਂ ਪਹਿਲਾਂ ਗੁਰੂ ਕੋਲੋਂ ਅਰਦਾਸ ਨਾ ਕਰਵਾ ਆਵਾਂ, ਹਰ ਕੰਮ ਅਸੀਂ ਗੁਰੂ ਨੂੰ ਆਖੀਏ। ਇੱਕ ਬਚਨ ਸਾਰੇ ਆਖੋਗੇ, ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ। ਤੇ ਕੀ ਆਖਾਂਗੇ ਜੀ? ਕਾਰਜ ਦਿਓ ਸਵਾਰ ਸਤਿਗੁਰ ਸੱਚ ਸਾਖੀਏ। ਗੁਰੂ ਦੀ ਗਵਾਹੀ ਪਵਾ ਲਈਏ ਵਿੱਚ ਅਰਦਾਸ ਕਰਨ ਲੱਗਿਆ ਗੁਰੂ ਅੱਗੇ, ਹੋ ਸਕਦਾ ਹੈ ਗੁਰੂ ਦੀ ਗਵਾਹੀ ਸਦਕਾ ਜੀਵਨ ਦੇ ਕੰਮ ਰਾਸ ਆ ਜਾਣਗੇ। ਘਰ ਵਾਲੀ ਨੇ ਆਖਿਆ ਠੀਕ ਬਾਤ ਹੈ। ਲਾਹੌਰ ਤੋਂ ਅੰਮ੍ਰਿਤਸਰ ਆਇਆ, ਆਣ ਗੁਰੂ ਦਰਬਾਰ ਵਿੱਚ ਮੱਥਾ ਟੇਕਿਆ, ਸਿੱਖ ਸੰਗਤਾਂ ਨੂੰ ਪੁੱਛਿਆ ਭਈ ਗੁਰੂ ਸਾਹਿਬ? ਆਖਿਆ ਜੀ ਗੁਰੂ ਸਾਹਿਬ ਤਾਂ ਮਹਿਲਾਂ ਵਿੱਚ ਚਲੇ ਗਏ। ਅਸੀਂ ਜਦੋਂ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹੋ ਨਾ, ਤੇ ਥੋੜਾ ਜਿਹਾ ਧਿਆਨ ਰੱਖਿਆ ਜੇ, ਜਿਹੜਾ ਮਾਈ ਸੇਵਾ ਵਾਲਾ ਬਾਜ਼ਾਰ ਹੈ, ਇਹਦੇ ਤੋਂ ਖੱਬੇ ਪਾਸੇ ਜਾ ਕੇ ਥੋੜਾ ਗਲੀਆਂ ਵਿੱਚੋਂ ਦੀ ਲੰਘ ਕੇ ਜਾਵਾਂਗੇ ਤੇ ਅੱਗੇ ਗੁਰੂ ਕੇ ਮਹਿਲ ਨੇ। ਉਸ ਗੁਰਦੁਆਰਾ ਸਾਹਿਬ ਦਾ ਨਾਂ ਹੀ ਗੁਰੂ ਕੇ ਮਹਿਲ ਹੈ, ਜਿੱਥੇ ਗੁਰੂ ਸਾਹਿਬ ਵਿਸਰਾਮ ਕਰਦੇ ਸਨ। ਇਹਨੇ ਪੁੱਛਿਆ ਤੇ ਪੁੱਛਦਾ ਪੁੱਛਦਾ ਹੁਣ ਗੁਰੂ ਸਾਹਿਬ ਦੇ ਘਰ ਆ ਗਿਆ। ਗਰੀਬ ਨਵਾਜ ਪਲੰਘ ਤੇ ਬੈਠੇ, ਇਹਦੇ ਕੋਲ ਜੋ ਭੇਟਾ ਸੀ ਇਹਨੇ ਰੱਖੀ, ਮੱਥਾ ਟੇਕਿਆ, ਕੋਲ ਬਹਿ ਗਿਆ। ਹੋਰ ਪ੍ਰੇਮੀ ਬੈਠੇ ਸਨ, ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਸਤਿਗੁਰੂ ਜੀ, ਮੈਂ ਆਵੇ ਪਾਏ ਨੇ, ਮੈਂ ਤੁਹਾਡੇ ਚਰਨਾਂ ਵਿੱਚ ਆਇਆ ਬੇਨਤੀ ਕਰਨ ਵਾਸਤੇ ਕਿ ਮੇਰੇ ਆਵੇ ਚੰਗੀ ਤਰ੍ਹਾਂ ਪੱਕ ਜਾਣ, ਇੱਟਾਂ ਚੰਗੀਆਂ ਪੱਕੀਆਂ ਬਹੁਤੇ ਮੁੱਲ ਵਿਕ ਜਾਣਗੀਆਂ। ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗਿਆ ਕੋਈ ਬਾਤ ਨਹੀਂ ਗੁਰੂ ਕੈ ਪ੍ਰੇਮੀਆਂ, ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਅੱਗੇ ਬੇਨਤੀ ਕਰ, ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਤੇਰੀਆਂ ਇੱਟਾਂ ਜਿਹੜੀਆਂ ਚੰਗੀ ਤਰ੍ਹਾਂ ਪੱਕ ਜਾਣਗੀਆਂ, ਜਾ ਜਾ ਕੇ ਸੰਗਤਾਂ ਨੂੰ ਲੰਗਰ ਪ੍ਰਸ਼ਾਦਾ ਜਾ ਕੇ ਛਕਾ, ਘਰ ਜਾ ਕੇ ਸੰਗਤ ਕਰ। ਇਹ ਸੰਗਤ ਦਾ ਮਹਾਤਮ ਬਹੁਤ ਹੈ। ਇੱਕ ਵਚਨ ਹੈ, ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਸੰਗਤ ਵਿੱਚ ਮੇਰਾ ਗੁਰੂ ਨਾਨਕ ਵਸਦਾ ਹੈ। ਸੰਗਤ ਦੀ ਰਸਨਾ ਦੇ ਉੱਤੇ ਬਾਣੀ ਹੈ ਤੇ ਬਾਣੀ ਸਦਕਾ ਗੁਰੂ ਨਾਨਕ ਇਹਨਾਂ ਦੀ ਰਸਨਾ ਤੇ ਵਸਦਾ ਹੈ। ਇੱਕ ਸਾਧ ਬਚਨ ਅਟਲਾਦਾ, ਜੋ ਕੁਝ ਗੁਰੂ ਕੀ ਸੰਗਤ ਅਰਦਾਸ ਕਰ ਜਾਵੇ ਉਹ ਬੇਥਾ ਨਹੀਂ ਜਾਂਦੀ। ਜਾ ਆਪਣੇ ਘਰ ਸੰਗਤ ਕਰ, ਸੰਗਤ ਨੂੰ ਲੰਗਰ ਪ੍ਰਸ਼ਾਦਾ ਛਕਾ। ਬੜੇ ਚਾਅ ਦੇ ਨਾਲ ਘਰ ਆਇਆ, ਘਰ ਆਣ ਕੇ ਘਰ ਵਾਲੀ ਨੂੰ ਦੱਸਿਆ, ਉਹਨੇ ਸਾਰੀਆਂ ਆਂਢਣਾ ਗੁਆਂਢਣਾਂ ਨੂੰ ਇਕੱਠਿਆ ਕੀਤਾ, ਭੈਣੋ ਗੁਰੂ ਦਾ ਹੁਕਮ ਹੈ ਲੰਗਰ ਤਿਆਰ ਕਰਨਾ ਹੈ, ਸਤ ਸੰਗਤ ਵਿੱਚ ਬੈਠਣਾ ਹੈ, ਗੁਰੂ ਦਾ ਜਸ ਕਰਨਾ ਹੈ, ਆਓ ਸਾਰੇ ਸਾਡੇ ਘਰ ਆਓ।
ਸਭ ਨੂੰ ਇਕੱਠਿਆ ਕੀਤਾ, ਸਭ ਨੂੰ ਲੰਗਰ ਪ੍ਰਸ਼ਾਦਾ ਛਕਾਇਆ। ਇੱਕ ਮਸਤਾਨਾ ਬੜਾ ਭੋਲਾ, ਕੋਈ ਅੰਦਰ ਇਹਦੇ ਚੁਸਤ ਚਲਾਕੀਆਂ ਨਹੀਂ ਆ। ਇਹਨੂੰ ਪਤਾ ਲੱਗਾ, ਕਿਸੇ ਨੂੰ ਪੁੱਛਿਆ, ਕਹਿਣ ਲੱਗਾ ਅੱਜ ਇੱਧਰ ਕੀ ਹੈ ਬਈ, ਕਿਉਂ ਇਕੱਠੇ ਹੋਏ ਹੋ? ਆਖਿਆ ਉਹ ਪਿਆਰਿਆ, ਬੁੱਧੂ ਦੇ ਘਰ ਅੱਜ ਸੰਗਤ ਹੋਈ ਹੈ, ਗੁਰੂ ਨਾਨਕ ਦਾ ਜਸ ਗਾਇਆ, ਉਹਦੇ ਘਰ ਲੰਗਰ ਹੈ, ਤੂੰ ਨਹੀਂ ਗਿਆ? ਇਹਨੇ ਆਖਿਆ ਮੈਂ ਵੀ ਜਾਣਾ ਵਾਂ। ਕਵੀ ਸੰਤੋਖ ਸਿੰਘ ਹੋਣਾਂ ਨੇ ਇਹਦਾ ਨਾਂ ਭਾਈ ਲੱਖੂ ਲਿਖਿਆ ਹੈ। ਆਇਆ, ਆਵਾਜ਼ ਮਾਰੀ, ਬੁੱਧੂ। ਬਾਹਰ ਨਿਕਲਿਆ। ਬੁੱਧੂ ਅੱਜ ਕੀ ਕੀਤਾ ਤੂੰ? ਤੇ ਬੁੱਧੂ ਨੇ ਆਖਿਆ, ਲੱਖੂ ਮੈਂ ਗੁਰੂ ਦੇ ਕੋਲ ਗਿਆ ਸਾਂ, ਆਵੇ ਪਾਏ ਨੇ ਮੈਂ, ਤੇ ਆਵੇ ਪੱਕਣੇ ਚੰਗੇ ਹੋ ਜਾਣ, ਤੇ ਬੁੱਧੂ ਮੈਂ ਸੰਗਤਾਂ ਦਾ ਜਿਹੜਾ ਪ੍ਰਸ਼ਾਦਾ ਪਾਣੀ ਕੀਤਾ, ਸਤ ਸੰਗਤ ਹੋਈ, ਗੁਰੂ ਅਰਜਨ ਦੇਵ ਮਹਾਰਾਜ ਨੇ ਮੈਨੂੰ ਹੁਕਮ ਕੀਤਾ ਸੀ ਤੇ ਆਖਿਆ ਫਿਰ ਮੈਨੂੰ ਵੀ ਪ੍ਰਸ਼ਾਦਾ ਛਕਾ। ਬੁੱਧੂ ਨੇ ਆਖਿਆ ਲੰਗਰ ਮੁੱਕ ਗਿਆ ਏ, ਲੰਗਰ ਮੁੱਕ ਗਿਆ ਏ, ਫਿਰ ਆਵੀਂ। ਸਾਧ ਸੰਗਤ ਅੰਦਰੋਂ ਨਿਰਾਸ਼ ਹੋ ਗਿਆ। ਕਹਿਣ ਲੱਗਾ ਬੁੱਧੂ ਕੀ ਅਰਦਾਸ ਕੀਤੀ ਹੈ, ਮੇਰੇ ਆਵੇ ਪੱਕ ਜਾਣ? ਕਹਿਣ ਲੱਗਾ ਹਾਂ ਮੈਂ ਅਰਦਾਸ ਕੀਤੀ ਮੇਰੇ ਆਵੇ ਚੰਗੀ ਤਰ੍ਹਾਂ ਪੱਕ ਜਾਣ, ਇੱਟਾਂ ਲਾਲ ਹੋ ਜਾਣ, ਤੇ ਉਹ ਇੱਟਾਂ ਮੈਂ ਬਹੁਤੇ ਭਾਅ ਬਾਜ਼ਾਰ ਦੇ ਵਿੱਚ ਵੇਚਾਂਗਾ, ਮੈਨੂੰ ਫਾਇਦਾ ਹੋਏਗਾ। ਲੱਖੂ ਨੇ ਆਖਿਆ ਤੂੰ ਆਖਦਾ ਤੇਰੀਆਂ ਇੱਟਾਂ ਪੱਕ ਜਾਣ, ਤੇ ਕਹਿਣ ਲੱਗਾ ਬੁੱਧੂ ਜਾ ਮੈਂ ਇਹ ਗੱਲ ਤੈਨੂੰ ਆਖਦਾ ਤੇਰੀਆਂ ਇੱਟਾਂ ਕੱਚੀਆਂ ਰਹਿ ਜਾਣਗੀਆਂ, ਨਾ ਆਖ ਏਦਾਂ, ਮੈਂ ਕਰਜ਼ਾ ਚੁੱਕ ਕੇ ਇੱਟਾਂ ਪਕਾਈਆਂ, ਆਵੇ ਪਾਏ ਨੇ, ਏਦਾਂ ਨਾ ਆਖ। ਸਾਧ ਸੰਗਤ ਦੋ ਕੁ ਦਿਨ ਲੰਘੇ, ਬੁੱਧੂ ਦੇ ਮਨ ਵਿੱਚ ਖਿਆਲ ਆਇਆ ਵੀ ਇੱਟਾਂ ਨੂੰ ਮੈਂ ਵੇਖਾਂ ਤਾਂ ਸਹੀ। ਜਿਸ ਵਕਤ ਗਿਆ ਇੱਟਾਂ ਵੇਖਣ ਵਾਸਤੇ ਸਾਧ ਸੰਗਤ, ਤੇ ਭਾਈ ਬੁੱਧੂ ਨੇ ਜਦੋਂ ਆਵੇ ਉੱਤੋਂ ਇੱਟ ਚੁੱਕ ਕੇ ਵੇਖੀ ਤੇ ਇੱਟ ਪੱਕੀ ਨਹੀਂ, ਉਹ ਪਿੱਲੀ ਦੀ ਪਿੱਲੀ ਕੱਚੀ ਜਿਹੀ ਰਹਿ ਗਈ ਹੈ। ਅੰਦਰੋਂ ਡੋਲ ਗਿਆ, ਕੀ ਕਰਾਂ? ਘਰ ਵਾਲੀ ਨੂੰ ਆਖਿਆ ਇੱਟਾਂ ਪੱਕਣਗੀਆਂ ਨਹੀਂ ਗੀਆਂ। ਸਾਧ ਸੰਗਤ ਘਰ ਵਾਲੀ ਨੇ ਆਖਿਆ ਨਹੀਂ, ਗੁਰੂ ਤੇ ਭਰੋਸਾ ਰੱਖ, ਇੱਕ ਵਾਰੀ ਫੇਰ ਚਲਾ ਜਾ ਅੰਮ੍ਰਿਤਸਰ। ਲਾਹੌਰ ਤੋਂ ਫੇਰ ਵਾਪਸ ਆਇਆ, ਆਣ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਤੇ ਸਤਿਗੁਰੂ ਜੀ ਕਹਿਣ ਲੱਗੇ ਕਿਉਂ ਬਈ ਆਵੇ ਖੋਲੇ, ਇੱਟਾਂ ਪੱਕ ਗਈਆਂ? ਆਖਿਆ ਸੱਚੇ ਪਾਤਸ਼ਾਹ ਇੱਟਾਂ ਤਾਂ ਕੱਚੀਆਂ ਰਹਿ ਗਈਆਂ ਨੇ।
ਕਿਉਂ, ਕੀ ਹੋਇਆ? ਸੰਗਤ ਵਿੱਚੋਂ ਕੋਈ ਨਿਰਾਸ਼ ਚਲਾ ਗਿਆ? ਕਿਸੇ ਭੁੱਖੇ ਨੂੰ ਲੰਗਰ ਨਹੀਂ ਮਿਲਿਆ ਤੇਰੇ ਘਰੋਂ? ਤੂੰ ਕਿਸੇ ਨੂੰ ਪ੍ਰਸ਼ਾਦਾ ਨਹੀਂ ਛਕਾਇਆ? ਸਾਰੀ ਗੱਲ ਦੱਸੀ ਭਾਈ ਬੁੱਧੂ ਨੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਬੁੱਧੂ ਮੇਰਾ ਗੁਰੂ ਨਾਨਕ ਕਿਰਪਾ ਕਰੇਗਾ, ਤੈਨੂੰ ਘਾਟਾ ਨਹੀਂ ਪਾਏਗਾ, ਜਾ ਆਪਣੇ ਘਰ ਫਿਰ ਸੰਗਤ ਕਰ ਜਾ ਕੇ, ਪਰ ਦੇਖੀ ਕੋਈ ਭੁੱਖਾ ਨਾ ਚਲਾ ਜਾਵੇ। ਫਿਰ ਸਾਧ ਸੰਗਤ ਆਇਆ, ਆਣ ਕੇ ਸੰਗਤ ਇਕੱਠੀ ਕੀਤੀ, ਲੰਗਰ ਤਿਆਰ ਕੀਤਾ, ਇੱਕ ਇੱਕ ਪ੍ਰੇਮੀ ਦੇ ਅੱਗੇ ਤਰਲਾ ਲੈ ਕੇ ਲੰਗਰ ਪ੍ਰਸ਼ਾਦਾ ਛਕਾਇਆ। ਉਹ ਪਿਆਰਿਆ, ਲੰਗਰ ਛਕਣ ਤੋਂ ਬਗੈਰ ਨਾ ਚਲਾ ਜਾਈਂ। ਲੱਖੂ ਵੀ ਲਾਹੌਰ ਦੇ ਵਿੱਚ ਤੁਰਿਆ ਫਿਰਦਾ, ਇਹਨੂੰ ਪਤਾ ਲੱਗਾ ਵੀ ਫਿਰ ਉਹਦੇ ਘਰ ਲੰਗਰ ਹੈ। ਫਿਰ ਆਇਆ, ਬੁੱਧੂ ਅੱਜ ਮੈਨੂੰ ਲੰਗਰ ਛਕਾਏਗਾ ਨਾ? ਆਖਿਆ ਜ਼ਰੂਰ, ਬੈਠ, ਮੈਂ ਤੈਨੂੰ ਲੰਗਰ ਛਕਾਵਾਂਗਾ। ਬੈਠਾ, ਇਹਨੂੰ ਅੰਦਰੋਂ ਡਰ ਹੈ ਬੁੱਧੂ ਨੂੰ ਕਿ ਕਿਤੇ ਫੇਰ ਨਾ ਆਖਦੇ ਕਿ ਤੇਰੀਆਂ ਇੱਟਾਂ ਕੱਚੀਆਂ ਰਹਿ ਜਾਣਗੀਆਂ। ਸਾਧ ਸੰਗਤ, ਭਾਈ ਲੱਖੂ ਅੱਗੇ ਹੱਥ ਜੋੜਦਾ ਹੈ, ਪ੍ਰਸ਼ਾਦਾ ਛਕ ਲੈ, ਪਰ ਇਹ ਗੱਲ ਨਾ ਕਹਿ ਦੇ ਇੱਟਾਂ ਕੱਚੀਆਂ ਰਹਿਣਗੀਆਂ। ਤੂੰ ਪਿਛਲੀ ਵਾਰੀ ਕਹਿ ਦਿੱਤਾ ਸੀ ਇੱਟਾਂ ਕੱਚੀਆਂ ਰਹਿ ਜਾਣਗੀਆਂ। ਸਾਧ ਸੰਗਤ, ਭਾਈ ਲੱਖੂ ਨੇ ਆਖਿਆ ਉਹ ਪਿਛਲਾ ਬਚਨ ਹੀ ਪੂਰਾ ਹੋ ਜਾਏਗਾ, ਬੁੱਧੂ ਇੱਟਾਂ ਕੱਚੀਆਂ ਰਹਿਣਗੀਆਂ, ਪਰ ਮੇਰਾ ਗੁਰੂ ਨਾਨਕ ਕਿਰਪਾ ਕਰੇਗਾ, ਤੈਨੂੰ ਘਾਟਾ ਨਹੀਂ ਪਏਗਾ, ਇੱਟਾਂ ਕੱਚੀਆਂ ਵੀ ਪੱਕਿਆਂ ਦੇ ਮੁੱਲ ਵਿਕ ਜਾਣਗੀਆਂ, ਘਾਟਾ ਨਹੀਂ ਪਏਗਾ, ਪੱਕਿਆਂ ਦੇ ਮੁੱਲ ਵਿਕਣਗੀਆਂ। ਸਮਾਂ ਆਇਆ, ਉਧਰੋਂ ਨੇ ਆਵੇ ਖੋਲੇ, ਉਧਰੋਂ ਬਰਸਾਤਾਂ ਦੇ ਦਿਨ ਆ ਗਏ, ਮੀਂਹ ਇੰਨੇ ਜ਼ੋਰ ਦਾ ਪਿਆ। ਕਿਲ੍ਹਾ ਜਿਹੜਾ ਸੀਗਾ ਬਾਦਸ਼ਾਹ ਦਾ, ਇਹ ਰਾਵੀ ਦਰਿਆ ਦੇ ਕੰਢੇ ਉੱਤੇ ਸੀਗਾ। ਉਧਰੋਂ ਪਾਣੀ ਦਰਿਆ ਦਾ ਆਇਆ, ਇਧਰੋਂ ਮੀਂਹ ਇੰਨੇ ਦਿਨ ਪੈਂਦਾ ਰਿਹਾ, ਕਿਲ੍ਹੇ ਦੀ ਕੰਧ ਢੱਠ ਗਈ। ਅਸੀਂ ਵੀ ਕਈ ਵਾਰੀ ਨਿਰਾਸ਼ ਹੋ ਜਾਂਦੇ ਹਾਂ। ਇਹ ਮੈਂ ਬੇਨਤੀ ਕਰਦੇ ਹਾਂ ਵੀ ਇੰਨੇ ਦਿਨ ਹੋ ਗਏ ਗੁਰਦੁਆਰੇ ਗਏ ਜਾਂਦਿਆਂ ਨੂੰ, ਇੰਨੇ ਦਿਨ ਸੁਖਮਨੀ ਸਾਹਿਬ ਦੇ ਪਾਠ ਪੜ੍ਹਾਏ ਨੇ, ਸਾਨੂੰ ਮਿਲਿਆ ਤਾਂ ਕੁਝ ਵੀ ਨਹੀਂ ਆ। ਹੁਣ ਇੱਕ ਬਚਨ ਪੜ੍ਹਿਆ ਨਾ, ਫਿਰ ਪੜ੍ਹ ਲਈਏ ਜੀ। ਤੂੰ ਕਾਹੇ ਡੋਲੇ ਪ੍ਰਾਣੀਆਂ ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਉਹ ਸਦਾ ਮਿਹਰਬਾਨ ਹੈ। ਹੁਣ ਇਹ ਪਤਾ ਨਹੀਂ ਵੀ ਉਹਨੇ ਦੇਣਾ ਕਿਹੜੇ ਰਸਤਿਓਂ ਸਾਨੂੰ, ਇਹ ਉਹ ਜਾਣਦਾ ਹੈ। ਹੁਣ ਦੇਖੋ, ਇੱਟਾਂ ਤਾਂ ਕੱਚੀਆਂ ਨੇ, ਇੱਧਰ ਕਿਲੇ ਦੀ ਕੰਧ ਢੱਠ ਗਈ। ਜਿਹੜੇ ਪਹਿਰੇਦਾਰ ਸਨ, ਫੌਜ ਸੀ, ਇਹਨਾਂ ਨੇ ਬਾਦਸ਼ਾਹ ਨੂੰ ਆਖਿਆ, ਬਾਦਸ਼ਾਹ ਸਲਾਮਤ, ਕਿਲੇ ਦੀ ਕੰਧ ਢੱਠ ਗਈ ਹੈ, ਛੇਤੀ ਨਾ ਨਾ ਇਹ ਬਣਾਈ ਗਈ ਕਿਲੇ ਦੀ ਕੰਧ, ਹੋ ਸਕਦਾ ਹੈ ਕੋਈ ਦੂਜਾ ਬਾਦਸ਼ਾਹ ਕਿਲੇ ਉੱਤੇ ਹੱਲਾ ਨਾ ਕਰ ਦੇਵੇ, ਛੇਤੀ ਇੰਤਜ਼ਾਮ ਕਰੋ ਕਿਤੋਂ ਇੱਟਾਂ ਇੱਟਾਂ ਮਿਲ ਜਾਣ।
ਇੱਧਰ ਉੱਧਰ ਵੇਖਿਆ ਵੀ ਇੱਟਾਂ ਕਿਤੋਂ ਨਹੀਂ ਮਿਲਦੀਆਂ ਪਈਆਂ। ਕਿਸੇ ਨੇ ਆਖਿਆ ਬੁੱਧੂ ਕੋਲ ਇੱਟਾਂ ਹੈ ਨੇ। ਜਿਸ ਵਕਤ ਇਹ ਬੁੱਧੂ ਕੋਲ ਆਏ, ਬੁੱਧੂ ਤੇਰੇ ਕੋਲ ਇੱਟਾਂ ਹੈ? ਬੁੱਧੂ ਨੇ ਆਖਿਆ ਹੈ ਨੇ ਮੇਰੇ ਕੋਲ, ਪਰ ਬਹੁਤਿਆਂ ਪੱਕੀਆਂ ਨਹੀਂ ਹਨ, ਕੰਮ ਦੇ ਸਕਦੀਆਂ? ਕਾਰੀਗਰਾਂ ਨੂੰ ਪੁੱਛਿਆ ਤੇ ਜਦੋਂ ਕਾਰੀਗਰਾਂ ਨੇ ਆਖਿਆ ਇੱਟਾਂ ਨਾਲ ਚੁਣਾਈ ਹੋ ਸਕਦੀ ਹੈ, ਸਾਧ ਸੰਗਤ ਬੁੱਧੂ ਨੂੰ ਬਾਦਸ਼ਾਹ ਦੇ ਪੇਸ਼ ਕੀਤਾ। ਬਾਦਸ਼ਾਹ ਨੇ ਆਖਿਆ ਬੁੱਧੂ ਬੋਲ ਇੱਟਾਂ ਦਾ ਕੀ ਮੰਗਣਾ ਹੈ? ਬੁੱਧੂ ਨੇ ਆਖਿਆ ਇੱਟਾਂ ਤਾਂ ਪਿੱਲੀਆਂ ਨੇ ਬਾਦਸ਼ਾਹ, ਪਰ ਮੈਂ ਪੱਕਿਆਂ ਦੇ ਭਾਅ ਹੀ ਵੇਚਾਂਗਾ। ਬਾਦਸ਼ਾਹ ਨੇ ਆਖਿਆ ਜਿੰਨੀਆਂ ਸਾਰੀਆਂ ਖਰੀਦੋ, ਕਿਲੇ ਦੀ ਕੰਧ ਬਣਨੀ ਚਾਹੀਦੀ ਹੈ। ਜਿਹੜੀਆਂ ਕੱਚੀਆਂ ਇੱਟਾਂ ਸਨ ਉਹ ਗੁਰੂ ਨੇ ਐਸੀ ਕਿਰਪਾ ਕੀਤੀ ਪੱਕਿਆਂ ਦੇ ਭਾਅ ਵੇਚੀਆਂ, ਪੱਕਿਆਂ ਦੇ ਮੁੱਲ ਵੇਚੇ ਨੇ। ਉਹ ਉਸ ਗੁਰੂ ਦਾ ਆਪਾਂ ਸਾਰੇ ਪੁਰਬ ਮਨਾ ਰਹੇ ਹਾਂ ਕਿ ਜਿਹੜਾ ਗੁਰੂ ਇੰਨਾ ਬਖਸ਼ਿੰਦ ਹੈ, ਜਿਹੜਾ ਗੁਰੂ ਇੰਨੀ ਕਿਰਪਾ ਕਰਨ ਵਾਲਾ ਹੈ। ਫਿਰ ਇਸ ਪੁਰਬ ਨੂੰ ਅਸੀਂ ਆਖਦੇ ਹਾਂ ਕਿ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ ਆਪਾਂ। ਸਾਲ ਲੰਘ ਜਾਂਦਾ ਹੈ ਸਾਡਾ, ਇੱਕ ਸਾਲ ਪੂਰਾ ਲੰਘ ਗਿਆ ਜੀ, ਇੱਕ ਸਾਲ ਬਾਅਦ ਹੁਣ ਫੇਰ ਸਮਾਂ ਤੁਹਾਨੂੰ ਮਿਲਿਆ ਹੈ ਸਾਰਿਆਂ ਨੂੰ। ਇਹ ਮਾਲਕ ਕਿਰਪਾ ਕਰੇ, ਸਤ ਸੰਗਤ ਦੀਆਂ ਘੜੀਆਂ ਵਿੱਚੋਂ ਅਸੀਂ ਰਹਿ ਨਾ ਜਾਈਏ। ਜੇ ਤਾਂ ਕੋਈ ਜ਼ਰੂਰੀ ਕੰਮ ਹੈ ਫੇਰ ਤਾਂ ਅਸੀਂ ਕੋਈ ਦਿਨ ਜਿਹੜਾ ਹੈ ਛੱਡ ਸਕਦੇ ਹਾਂ, ਤੇ ਜੇ ਅਵੇਸਲੇ ਹੋ ਜਾਈਏ, ਅਵੇਸਲੇ ਹੋਣ ਦੀ ਲੋੜ ਨਹੀਂ ਹੈ। ਅਸੀਂ ਸਤਿਗੁਰਾਂ ਦੀ ਕਿਰਪਾ ਸਦਕਾ ਉਦਮ ਦੇ ਨਾਲ ਆ ਕੇ ਗੁਰੂ ਦੀ ਬਾਣੀ ਪੜ੍ਹਨੀ ਹੈ, ਗੁਰੂ ਦਾ ਜਸ ਕਰਨਾ ਹੈ, ਜਿਹਦੇ ਸਦਕਾ ਇਹ ਲੋਕ ਸੁਖੀਏ। ਫਿਰ ਆਖੋ ਸਾਰੇ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਆਪਣੇ ਚਰਨਾਂ ਦੇ ਨਾਲ ਸਾਨੂੰ ਉਹ ਮਿਲਾ ਕੇ ਰੱਖੇ, ਤਾਂ ਕਿ ਅਸੀਂ ਗੁਰੂ ਦੇ ਚਰਨਾਂ ਦੇ ਨਾਲ ਜੁੜੇ ਰਹੀਏ, ਸਾਡੀ ਗੁਰੂ ਦੇ ਚਰਨਾਂ ਨਾਲ ਪ੍ਰੀਤ ਪਿਆਰ ਬਣੀ ਰਵੇ, ਜਿਹਦਾ ਸਦਕਾ ਘਰ ਦੇ ਵਿੱਚ ਖੁਸ਼ੀਆਂ ਸਾਨੂੰ ਸੱਚੇ ਪਾਤਸ਼ਾਹ ਜੀ ਦੇਣ। ਸਭਨਾਂ ਦਾ ਧੰਨਵਾਦ। ਆਨੰਦ ਦੇ ਨਾਲ ਸਾਰੇ ਜੁੜ ਜਾਓ, ਜਿੰਨੇ ਵੀ ਮਾਈ ਭਾਈ ਗੁਰੂ ਕੀ ਹਜ਼ੂਰੀ ਵਿੱਚ ਬੈਠੇ ਹੋ। ਆਨੰਦ ਸਾਹਿਬ ਦਾ ਜਾਪ, ਫਿਰ ਅਰਦਾਸਾਂ ਬੇਨਤੀਆਂ ਕਰਾਂਗੇ ਜੀ।